ਇੱਥੇ ਸੋਚੋ ਵੀ ਤੁਸੀਂ ਹੁਣ ਆਹ ਹਾਲ ਆ, ਹਾਲੇ ਸੁਬਾਹ ਪੌਣੇ ਨੌ ਹੋਏ ਆ ਤੇ ਦਿਨੇ ਬਈ ਰਸ਼ ਹੋਣਾ ਇੱਥੇ। ਸਾਹਮਣੇ ਦੇਖੋ ਯਾਰ ਨਜ਼ਾਰਾ, ਆਹ ਆਪਣੇ ਹੋਟਲ ਦਾ ਮਤਲਬ ਕਿ ਐਂਟਰੈਂਸ ਤੋਂ ਵਿਊ ਆਉਂਦਾ ਏ। ਆਹ ਥੱਲੇ ਖੜੇ ਸੀ ਆਪਣੇ ਬਾਈਕ ਸਾਰੇ, ਸਵਰਨ ਰੈਡੀ ਉਹ ਬੈਠਾ ਏ, ਮਨਦੀਪ ਨੇ ਲੋਡ ਕਰ ਲਿਆ, ਹਰਪ੍ਰੀਤ ਨੇ ਸੜਕ ਦੇ ਵਿਚਾਲੇ ਹੀ ਲਾਤਾ। ਮੈਂ ਸਭ ਤੋਂ ਪਹਿਲਾਂ ਸੁਬਾਹ ਆ ਕੇ ਬੈਗ ਪੈਕ ਕਰ ਲਿਆ ਸੀ ਆਪਦਾ ਯਾਰ। ਆਹ ਇਕੱਲਾ ਜਸਪ੍ਰੀਤ ਨਹੀਂ ਹਲੇ ਉੱਠਿਆ ਹੈਗਾ। ਆਹ ਆਪਣਾ ਹੋਟਲ ਸੀਗਾ, ਹੋਟਲ ਕੀਆ, ਤੇ ਵਧੀਆ ਰੂਮ ਸੀਗਾ ਯਾਰ, ਠੀਕ ਸੀ। ਦੋ ਦਿਨ ਆਪਾਂ ਇੱਥੇ ਰੁਕੇ। ਅੱਜ ਆਪਾਂ ਕਰਾਂਗੇ ਸਟੇ ਸਿੱਸੂ ਜਾ ਕੇ, ਉੱਥੇ ਵੇਖਦੇ ਹੋਮ ਸਟੇ ਮਿਲ ਹੋਮ ਸਟੇ ਮਿਲਦਾ ਜਾਂ ਕੋਈ ਹੋਟਲ ਵਗੈਰਾ ਹੈਗਾ ਘੈਂਟ। ਆਹ ਇਹਦਾ ਫਰੰਟ ਆ ਇੱਥੇ, ਇਹ ਮੇਨ ਰੋਡ ਦੇ ਬਿਲਕੁਲ ਉੱਪਰ ਆ। ਬਾਈਕ ਸਾਰੇ ਲੋਡ ਆ। ਵਾਹਿਗੁਰੂ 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 ਵਾਹਿਗੁਰੂ। ਚਲੋ ਦੇਖੋ ਯਾਰ, ਟਾਈਮ ਸੀਗਾ ਤੁਰਨ ਦਾ ਸੱਤ ਦੀ ਪਲੈਨਿੰਗ ਸੀਗੀ ਸਾਡੀ ਵੀ ਸੱਤ ਵਜੇ ਤੁਰਨਾ, ਪਰ ਵੱਜ ਗਏ ਅੱਠ ਯਾਰ, ਕਮਾਲ ਹੋ ਗਈ, ਟੂ ਮੱਚ ਲੇਟ ਹੋ ਗਏ ਯਾਰ। ਸਾਡਾ ਬਸ ਇੱਕ ਬੰਦਾ ਜਸਪ੍ਰੀਤ, ਉਹਨੇ ਥੋੜ੍ਹਾ ਜਿਹਾ ਲੇਟ ਕਰਾਤਾ। ਹੌਲੀ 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 ਆਇਆ ਯਾਰ। ਚਲੋ ਕੋਈ ਨਹੀਂ, ਹੁਣ ਆਪਾਂ ਚੱਲਦੇ ਹਾਂ ਸਿੱਸੂ। ਬ੍ਰੇਕਫਾਸਟ ਵਗੈਰਾ ਨਹੀਂ ਕੀਤਾਗਾ, ਸਲਾਂਗ ਵੈਲੀ ਜਾ ਕੇ ਦੇਖਦੇ ਹਾਂ, ਚਾਹ ਨਾਲ ਕੁਛ ਥੋੜ੍ਹਾ ਬਹੁਤਾ ਖਾ ਲਾਂਗੇ ਜੋ ਹੋ ਸਕਿਆ। ਬਾਕੀ ਚਲੋ ਆਹ ਤਾਂ ਰੂਟ ਉਹੀ ਆ ਯਾਰ, ਮਨਾਲੀ ਤੋਂ ਸਿੱਸੂ ਸਲਾਂਗ ਵੈਲੀ ਸੇਮ ਰੂਟ ਆ ਅਟਲ ਟਨਲ ਵਾਲਾ। ਤੇ ਅੱਗੇ ਜਾ ਕੇ ਤੁਹਾਨੂੰ ਦਿਖਾਉਣੇ ਨਜ਼ਾਰੇ। ਸਾਹਮਣੇ ਦੇਖੋ ਸਨੋ ਮਾਊਂਟ, ਸੂਰਜ ਦੀ ਪੈਂਦੀ ਆ ਚਮਕ, ਜਦੋਂ ਲਾਈਟ ਪੈਂਦੀ ਆ ਇਹ ਮਾਰਦੇ ਲਿਸ਼ਕਾਂ, ਕਿਆ ਬਾਤ ਆ। ਸੁਬਾਹ ਨਿਕਲੇ ਯਾਰ, ਵਧੀਆ ਟ੍ਰੈਫਿਕ ਹੈ ਨਹੀਂਗਾ ਹੁਣ। ਦਿਨੇ ਤਾਂ ਤੁਸੀਂ ਕੱਲ੍ਹ ਵੇਖਿਆ ਵੀਡੀਓ 'ਚ ਲਾਈਨ ਬਹੁਤ ਲੰਬੀ ਲੱਗੀ ਸੀਗੀ। ਆਪਣਾ ਦਿਨ ਅੱਜ ਦੂਜਾ ਹੀ ਆ ਮਨਾਲੀ ਦੇ ਵਿੱਚ, ਬਟ ਅਸੀਂ ਰਾਤ ਨੂੰ ਆਏ ਕਰਕੇ ਸਾਨੂੰ ਐਂ ਲੱਗਦਾ ਸੀ ਕਾਫੀ ਦਿਨ ਹੋ ਗਿਆ ਆਇਆਂ ਨੂੰ ਯਾਰ। ਰਾਤ ਨੂੰ ਆਉਣ ਦਾ ਕਾਫੀ ਬੈਨੀਫਿਟ ਹੋਇਆ। ਕੱਲ੍ਹ ਪੂਰਾ ਦਿਨ ਅਸੀਂ ਸਾਡੇ ਕੋਲ ਸੀਗਾ ਜਿਹੜਾ ਅਸੀਂ ਕਵਰ ਕਰ ਲਿਆ, ਗੁਲਾਬਾ ਸਾਈਡ ਜਾ ਆਏ। ਅੱਜ ਦਾ ਸਾਰਾ ਦਿਨ ਹੈਗਾ ਤੇ ਕੱਲ੍ਹ ਫਿਰ ਕਰਾਂਗੇ ਵਾਪਸੀ ਫਸਟ ਅਪ੍ਰੈਲ ਨੂੰ ਬੈਕ ਟੂ ਹੋਮ। ਯਾਰ ਜਿੱਥੇ ਤਾਂ ਧੁੱਪ ਪੈਂਦੀ ਉੱਥੇ ਤਾਂ ਮੌਸਮ ਹੈਗਾ ਠੀਕ ਆ, ਜਿੱਥੇ ਹੁਣ ਠੰਡ ਆ, ਇੱਥੇ ਜਿਵੇਂ ਮੈਂ ਜਿਹੜੇ ਰੋਡ 'ਤੇ ਮੈਂ ਜਾ ਰਿਹਾ ਬਈ ਠੰਡ ਬਹੁਤ ਲੱਗਦੀ ਆ। ਸੁਬਾਹ ਤੁਰਨ ਵਾਲੇ ਟੈਂਪਰੇਚਰ ਚੈੱਕ ਕੀਤਾ ਸੀ, ਇੱਕ ਸੀਗਾ ਤੇ ਸਿੱਸੂ ਦਾ ਦਿਖਾ ਰਿਹਾ ਸੀ ਮਾਈਨਸ ਦਸ। ਤੇ ਯਾਰ ਕੀ ਹੀ ਹਾਲਤ ਹੋਣੀ ਉੱਥੇ ਫਿਰ ਮਾਈਨਸ ਦਸ ਦੇ ਹਿਸਾਬ ਨਾਲ, ਜਿੱਥੇ ਧੁੱਪ ਨਾ ਲੱਗੂਗੀ ਉੱਥੇ ਤਾਂ ਫਿਰ ਕੰਮ ਔਖਾ ਹੀ ਹੋ ਜਾਣਾ ਹੈ। ਆਹ ਟੋਟਾ ਥੋੜ੍ਹਾ ਜਿਹਾ ਰੋਡ ਦਾ ਬੜਾ ਖਰਾਬ ਆ ਯਾਰ।
ਮਨਾਲੀ ਨਾਲੋਂ ਸਲਾਂਗ ਵੈਲੀ ਦੀ ਜਿਹੜੀ ਚੜ੍ਹਾਈ ਆ ਕਾਫੀ ਜ਼ਿਆਦਾ ਆ। ਉਹ ਦੇਖੋ ਯਾਰ, ਕਿਆ ਨਜ਼ਾਰੇ ਆ ਯਾਰ, ਪਹਾੜਾਂ ਦੇ ਜਮਾਂ ਹੀ ਨੇੜੇ ਆ ਗਿਆ ਕੰਮ ਨਾ, ਐਂ ਲੱਗਦਾ ਜਿਵੇਂ ਆਹ ਖੜਾ ਬਸ। ਇਹ ਹੈ ਕਾਫੀ ਦੂਰੋਂ ਸਨੋ ਨਾਲ ਲੱਦਿਆ ਤਾਂ ਤੱਕਰ ਕੰਮ। ਉਹ ਜਾਂਦੇ ਸਵਰਨ ਵਰਗੇ, ਹਰਪ੍ਰੀਤ ਵਰਗੇ ਵੀ ਨੇਲ ਆਹ ਸਾਈਡਾਂ ਤੇ ਵੀ ਸਨੋ ਪਈ ਪੁਰਾਣੀ, ਪਰ ਇਹ ਸਾਰੀ ਖਰਾਬ ਗੰਦੀ ਹੋਈ ਪਈ ਆ। ਲੈ ਗਾਂਹ ਤੇ ਤੂੰ ਬਹੁਤ ਜ਼ਿਆਦਾ, ਟਨਲ ਦੇ ਨੇੜੇ ਤਾਂ ਬਹੁਤ ਜ਼ਿਆਦਾ ਆ। ਚੜ੍ਹਾਈਆਂ, ਮੋੜ ਘੋੜ ਆ। ਬਸ ਇੱਥੇ ਸਲਾਂਗ ਵੈਲੀ ਦਾ ਏਰੀਆ ਆ ਗਿਆ ਸਾਰਾ। ਜਿੰਨੀਆਂ ਵੀ ਐਕਟੀਵਿਟੀਜ਼ ਹੈਗੀਆਂ ਕਰਾਉਂਦੇ ਨੇ ਇੱਥੇ, ਜਿਪ ਲਾਈਨ ਕਰਾਉਣੀ, ਜਿਪ ਲਾਈਨ ਕਰਨੀ ਕਿਸੇ ਨੇ, ਪੈਰਾਗਲਾਈਡਿੰਗ, ਜੋ ਸਭ ਕੁਝ ਹੀ ਹੈ ਇੱਥੇ, ਬਸ ਹਰ ਤਰ੍ਹਾਂ ਦੀ ਐਕਟੀਵਿਟੀ। ਬਟ ਹਲੇ ਜਿਵੇਂ ਅਸੀਂ ਸੁਬਾਹ ਆਏ ਹਾਂ ਤੇ ਸੁਬਾਹ ਖਾਲੀ ਹੈ, ਨਜ਼ਾਰੇ ਆ। ਸਾਹਮਣੇ ਦੇਖੋ ਨਜ਼ਾਰਾ ਫਿਰ, ਆਹਾ ਹਾ ਹਾ ਹਾ, ਕਿਆ ਬਾਤ ਆ ਯਾਰ, ਵਾਟ ਅ ਬਿਊਟੀਫੁਲ ਵਿਊ ਯਾਰ। ਐਕਟੀਵਿਟੀਜ਼ ਵਾਲਾ ਸਾਰੀਆਂ ਐਕਟੀਵਿਟੀਜ਼ ਇੱਥੇ ਕਰਾਉਂਦੇ ਨੇ, ਪਰ ਹਾਲੇ ਕੋਈ ਨਹੀਂ ਖੁੱਲਿਆ ਖਾਲਿਆ ਕੁਛ ਵੀ ਯਾਰ। ਹਾਲੇ ਅੱਠ ਵੱਜ ਕੇ ਛਿਆਲੀ ਮਿੰਟ ਹੋਏ ਆ। ਅਸੀਂ ਆਪਦੀ ਪਲੈਨਿੰਗ ਦੇ ਹਿਸਾਬ ਨਾਲ ਜਾ ਰਹੇ, ਕਿਉਂਕਿ ਗੱਡੀਆਂ ਪਿੱਛੇ ਬਹੁਤ ਆਉਂਦੀਆਂ ਤੇ ਟਨਲ ਤੇ ਫਿਰ ਨਾ ਬਲੌਕ ਹੋ ਜਾਂਦਾ ਕੰਮ, ਰੋਕ ਰੋਕ ਕੇ ਲੰਘਾਉਣ ਲੱਗ ਜਾਂਦੇ ਆ ਬਾਅਦ ਚੋਂ ਤਾਂ। ਤੇ ਚੜ੍ਹਾਈ ਵੀ ਇੱਥੇ ਪੂਰੀ ਫੁੱਲ ਆ ਕੰਮ। ਇੱਥੇ ਸੋਚੋ ਵੀ ਤੁਸੀਂ ਹੁਣ ਆਹ ਹਾਲ ਆ, ਹਾਲੇ ਸੁਬਾਹ ਪੌਣੇ ਨੌ ਹੋਏ ਆ ਤੇ ਦਿਨੇ ਬਈ ਰਸ਼ ਹੋਣਾ ਇੱਥੇ। ਇੱਥੇ ਹੁਣ ਇੰਨੀ ਭੀੜ ਆ, ਠੀਕ ਆ, ਤੇ ਦਿਨੇ ਕੀ ਹਾਲ ਹੋਊਗਾ ਤੂੰ ਵੇਖ।
Dream comes to true ਯਾਰ। ਆ ਚੱਲਿਆ ਆਪਣਾ bullet Atal tunnel Rohtang south portal. ਇੱਥੋਂ ਕੀਤੀ ਐਂਟਰੀ। ਨੌ ਸਾਢੇ ਨੌ ਕਿਲੋਮੀਟਰ ਦੀ ਮੈਨੂੰ ਲੱਗਦਾ ਸ਼ਾਇਦ ਹੈਗੀ ਹੈ, ਸ਼ਾਇਦ ਜਾਮ ਲੱਗਿਆ ਪਿਆ। ਸ਼ੁਕਰ ਆ ਸ਼ੁਕਰ ਆ ਟਾਈਮ ਨਾਲ ਆ ਗਏ ਯਾਰ, ਨਹੀਂ ਤਾਂ ਇੱਥੇ ਬਹੁਤ ਫਸਣ ਵਾਲਾ ਕੰਮ ਸੀਗਾ। ਮੁੰਡੇ ਦਾ ਮੈਨੂੰ ਗਾਲਾਂ ਕੱਢਦੇ ਹੋਣਗੇ, ਨਾ ਚਾਹ ਪੀਣ ਦਿੱਤੀ ਨਾ ਬ੍ਰੇਕਫਾਸਟ, ਮੈਂ ਹੀ ਲਿਆਇਆ। ਚੱਲ ਯਾਰ ਆਰਗੇਨਾਈਜ਼ਰ ਹੋਣ ਦਾ ਥੋੜ੍ਹਾ ਬਹੁਤਾ ਤਾਂ ਫਾਇਦਾ ਚੱਕਣਾ ਹੀ ਚਾਹੀਦਾ ਫਿਰ। ਗੱਲ ਗਲਤੀ ਇਹਨਾਂ ਦੀ, ਮੈਂ ਸਦਿਆਂ ਕਿਹਾ ਸੀ ਚੱਲਣਾ ਚੱਲਣਾ, ਉੱਠੇ ਨਹੀਂ, ਅੱਠ ਵਜੇ ਤੁਰੇ ਉੱਥੋਂ। ਦੱਸ ਪਲਾਨ ਕੀ ਸੀਗਾ ਤੇ ਕੀਤਾ ਕੀ ਇਹਨਾਂ ਨੇ। ਓ ਹੋ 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 ਯਾਰ, ਕਿਆ ਬਾਤ ਹੈ, ਕਿਆ ਬਾਤ ਹੈ। ਇੱਥੇ ਰੁਕਦੇ ਆ, ਪੁਰਾਣੀਆਂ ਯਾਦਾਂ ਤਾਜ਼ੀਆਂ। ਹੋ ਗਿਆ, ਨਹੀਂ ਖੜਨਾ ਨਹੀਂਗਾ, ਚਲੋ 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 ਆ ਜਾ ਯਾਰ। What a view, oh my God.
नीचे मत उतरना नदी में ना।
ਨਹੀਂ ਨਹੀਂ ਸਰ, thank you. ਕਹਿੰਦੇ ਨੀਚੇ ਮਤ ਉਤਰਨਾ ਨਦੀ ਮੇ। ਨਦੀ ਚ ਉਤਰਨ ਬਾਰੇ ਤਾਂ ਸੋਚ ਕੋ ਨਹੀਂ ਸਕਦੇ। ਇੱਥੇ ਰੁਕ ਜਾਈਏ ਯਾਰ, ਜੇ ਖਾਣ ਨੂੰ ਕੁਝ ਮਿਲ ਜੇ ਤਾਂ। ਚੈੱਕ ਕਰੋ ਸਾਹਮਣੇ ਟਨਲ ਦੇ ਉਧਰਲੇ ਪਾਸੇ ਦੁਨੀਆ ਹੋਰ ਆ ਤੇ ਇਧਰਲੇ ਪਾਸੇ ਦੁਨੀਆ ਹੋਰ ਆ। ਮੁੰਡਾ ਜੱਪੀ ਵੀਰ ਕਹਿੰਦਾ ਸੀ ਵੀ ਦੁਨੀਆ ਬਾਈ ਹੋਰ ਆ। ਤੂੰ ਫਸਟ ਟਾਈਮ ਆਇਆ ਇੱਥੇ? ਫਸਟ ਟਾਈਮ ਹੈ? ਮੈਂ ਸੈਕੰਡ ਟਾਈਮ ਹੈ, ਦੂਜੀ। ਤੂੰ ਵੀ ਫਸਟ ਟਾਈਮ? ਇਹ ਵੀ ਫਸਟ ਟਾਈਮ ਹੈ। ਮੈਂ ਦੂਜੀ ਵਾਰ ਆਇਆ, ਪਹਿਲਾਂ ਗੱਡੀ ਤੇ ਆਇਆ ਸੀ, ਹੁਣ ਆਪਣੀ ਇੱਛਾ ਸੀਗੀ ਬੁਲਟ ਦੀ ਤੇ ਆ ਖੜਾਤਾ ਲਿਆ ਕੇ। ਇੱਧਰ ਨਜ਼ਾਰੇ ਬਾਈ, ਕਿਆ ਬਾਤ ਆ ਯਾਰ, ਜੰਨਤ ਜੰਨਤ। ਲਓ ਵੀ ਇੱਥੋਂ ਚਾਹ ਪੀ ਲਈ, ਬ੍ਰੇਕਫਾਸਟ ਕਰ ਲਿਆ, ਪਰੌਂਠੇ ਖਾ ਲਏ, ਹੁਣ ਚੱਲੀਏ ਅੱਗੇ। ਹੁਣ ਆਪਾਂ ਚੱਲਦੇ ਹਾਂ ਸਿੱਸੂ।
ਕੋਸ਼ਿਸ਼ ਕਰਾਂਗੇ ਦਾਰਚਾ ਤੱਕ ਜਾ ਕੇ ਆਈਏ, ਦਾਰਚਾ ਤੱਕ ਦਾ ਰਸਤਾ ਖੁੱਲ੍ਹਾ ਹੋਇਆ, ਉੱਥੋਂ ਤੱਕ ਜਾਵਾਂਗੇ, ਕਿਉਂਕਿ ਸਿੱਸੂ ਇਹ ਕਹਿੰਦੇ ਵੀ ਸਨੋ ਕਾਫੀ ਜ਼ਿਆਦਾ ਮੈਲਟ ਹੋ ਗਈ ਹੈ ਬਾਈ। ਪਰ ਜੰਨਤ ਯਾਰ, ਨਜ਼ਾਰੇ ਬਾਹਲੇ ਲਾਜਵਾਬ ਆ। ਦੇਖੋ ਨਹੀਂ ਸਲਿੱਪ ਹੋਈ ਵੀ ਆ ਇਹ ਜਦੋਂ ਯਾਰ ਆਵੇ ਟਰਨ ਆ ਨਾ ਇੱਥੋਂ ਹਾਈ ਸਪੀਡ ਤੇ ਗੱਡੀ ਸਲਿੱਪ ਕਰ ਗਈ ਹੁਣ ਇੱਥੇ ਮੂਹਰੇ ਬੁਰਾ ਹਾਲ। ਓ ਹੋ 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 ਬਈ ਪਾਰਕਿੰਗ ਹੈ ਯਹਾਂ ਪੇ ਕਹੀਂ ਪੇ?
हाँ, कहीं भी लगा दो, यहाँ खुली पार्किंग है।
ਓਕੇ, ਕਹੀਂ ਵੀ ਲਗਾ ਦੋ, ਉੱਥੇ ਖੜਾ ਲਗੇ, ਖੁੱਲ੍ਹਾ ਹੀ ਆ ਕੰਮ। ਕਹਿੰਦੇ ਪਾਰਕਿੰਗ ਇਧਰ ਸਾਈਡ ਤੇ ਵਿੱਚ ਵੜ ਕੇ ਖੜਾ ਦਿੰਦੇ ਯਾਰ। ਦੋਸਤੋ ਦੋਸਤੋ ਤੁਹਾਨੂੰ ਮੈਂ ਦਿਖਾਉਣਾ, ਕਹਿੰਦਾ ਲੇਕ ਜੰਮੀ ਵੀ ਹੈ। ਆ ਆ ਗਿਆ ਹਰਪ੍ਰੀਤ। ਕਿਵੇਂ ਨਜ਼ਾਰਾ ਤੇਰਾ ਹੁਣ, ਕੀ ਫੀਲਿੰਗ?
ਬਹੁਤ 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 ਨਜ਼ਾਰਾ, ਬਹੁਤ ਨਜ਼ਾਰਾ ਜੀ, ਸਿਰਾ ਕੰਮ ਕਾਰ।
ਉੱਚੀ ਨਹੀਂ ਬੋਲਦਾਗਾ।
ਮੇਰਾ ਗਲਾ ਹੋਏਗਾ ਯਾਰ।
ਤੈਨੂੰ ਪਤਾ ਤੈਨੂੰ ਉਡੀਕਦਾ ਬੰਦਾ ਕੋਈ ਬੰਦਾ, ਤੈਨੂੰ ਪਤਾ ਹੀ ਆ।
ਕਿਹੜਾ ਬੰਦਾ ਡੀਕਦਾ?
ਲੈ ਇਹ ਕਹਿੰਦਾ ਮੈਂ
ਇਹਦੇ ਬੰਦੇ ਬੰਦੇ ਉਡੀਕੀ ਜਾਂਦੇ ਆ। ਇਹ ਦੇਖੋ, ਸਪਰਾਈਟ ਜੰਮਿਆ ਪਿਆ, ਇੰਨੀ ਠੰਡ ਆ ਇੱਥੇ,
ਇਹ ਕਹਿੰਦਾ ਬਰਫ਼ ਦਾ ਸਪਰਾਈਟ ਬਣਾ ਦੇਣਾ ਯਾਰ। ਮਾਹੌਲ ਪੂਰਾ ਘੈਂਟ ਆ ਯਾਰ,
ਜੰਮੋ ਜੰਮੀ ਹੋਏ ਪਏ ਆ।
ਪੂਰਾ ਆਨੰਦ ਮੰਗਲ ਆ।
ਪੂਰੇ ਨਜ਼ਾਰੇ ਵਾਲਾ ਕੰਮ।
ਆ ਸਵਰਨ ਇਧਰ ਵੀ ਪੂਰੇ ਚਿੱਲ ਮੂਡ ਦੇ ਵਿੱਚ ਆ। ਘੈਂਟ ਆ ਕੰਮ।
ਜੰਨਤ ਜੰਨਤ, ਦੇਖੋ ਸਹੀ ਇੱਧਰ ਨੂੰ ਘੁਮਾਵਣਾ, ਦੇਖ ਕੀ ਮਾਹੌਲ ਆ।
ਆ
ਇਹ ਬਰਫ ਨਹੀਂ, ਸੁੱਕਾ ਦੁੱਧ ਆ ਗਿਆ।
ਹਾਂ,
ਜੰਨਤ ਆ, ਜੱਪੀ ਮੇਰਾ ਵੀਰ ਆਉਂਦਾ।
ਇਹ ਸੁੱਕਾ ਦੁੱਧ ਹੈ।
ਆ ਦੇਖੋ, ਰੂ ਵਰਗੀ ਆ, ਰੂ ਵਰਗੀ।
ਠੀਕ ਆ ਕੰਮ ਪੂਰਾ ਘੈਂਟ ਆ।
ਪੂਰੀ ਰੂ ਵਰਗੀ, ਦੇਖ ਦੇਖੋ।
Time to say to good bye to Sissu. ਲਓ ਵੀ ਇੱਥੇ ਆ ਰੰਗ ਤਮਾਸ਼ਾ ਬਸ, ਸਨੋ ਆ ਲੋਹੜਿਆਂ ਦੀ, ਗਰਾਊਂਡ ਆ ਇੱਕ ਪੂਰਾ। ਉਹ ਸਾਹਮਣੇ ਵਾਟਰਫਾਲ ਆ, ਫਰੋਜ਼ਨ ਆ ਬਟ ਹੁਣ ਇਸ ਕਰਕੇ ਵਾਟਰਫਾਲ ਤਾਂ ਆਪਾਂ ਜਾ ਨਹੀਂ ਸਕਦੇ। ਥੋੜਾ ਥੋੜਾ ਪਾਣੀ ਉੱਪਰ ਦੀ ਆਉਂਦਾ ਏ, ਡਿੱਗਦਾ, ਬਟ ਜ਼ਿਆਦਾ ਨਹੀਂਗਾ। ਪਲਾਨ 'ਚ ਥੋੜੀ ਜਿਹੀ ਹੋਰ ਤਬਦੀਲੀ ਹੋ ਗਈ ਯਾਰ। ਉਹੀ ਗੱਲ, ਪ੍ਰੀ ਪਲਾਨ ਟ੍ਰਿਪ ਜਿਹੜੇ ਹੁੰਦੇ ਆ, ਟੂਰ ਹੁੰਦਾ, ਕਿੱਥੇ ਜਾਵਾਂਗੇ ਕਿੱਥੇ ਨਹੀਂ ਜਾਵਾਂਗੇ, ਇਹ ਪਹਿਲਾਂ ਕੁਛ ਡਿਸਾਈਡ ਨਹੀਂ ਕਰ ਸਕਦੇ ਆਪਾਂ। ਸਾਨੂੰ ਇਹ ਪਤਾ ਲੱਗ ਗਿਆ ਏ। ਅਸੀਂ ਪਹਿਲਾਂ ਇਹ ਸੋਚਿਆ ਸੀਗਾ ਕਿ ਸਿੱਸੂ ਹੀ ਸਟੇ ਕਰਾਂਗੇ ਜਾ ਕੇ, ਅੱਗੇ ਜਿਸਪਾ ਦਾਰਚਾ ਤੱਕ ਦੇਖਾਂਗੇ ਕੀ ਜਾ ਸਕਦੇ ਕਿ ਨਹੀਂ। ਸਿੱਸੂ ਅਸੀਂ ਘੁੰਮ ਲਿਆ, ਸਿੱਸੂ ਲੇਕ ਦੇਖ ਲਈ ਆ, ਵਾਟਰਫਾਲ ਤੁਹਾਨੂੰ ਦੱਸਤਾ ਉੱਥੇ ਹੀ ਸੀਗਾ ਵਾਟਰਫਾਲ, ਕਿਉਂਕਿ ਹਲੇ ਜ਼ਿਆਦਾ ਚੱਲਿਆ ਨਹੀਂ, ਠੰਡ ਹਲੇ ਉਨੂੰ ਹੀ ਆ, ਫਰੋਜ਼ਨ ਸੀਗਾ। ਤੇ ਹੁਣ ਬਾਕੀ ਨਾਲ ਨੇ ਪਲਾਨ ਕੀਤਾ, ਕਹਿੰਦੇ ਵਾਪਸ ਚੱਲਦੇ ਹਾਂ, ਤੇ ਅੱਜ ਅਸੀਂ ਫੇਰ ਸਟੇ ਮਨਾਲੀ ਹੀ ਕਰਾਂਗੇ, ਕਿਉਂਕਿ ਇੱਥੇ ਜੇ ਰੁਕਦੇ ਕੋਈ ਫਾਇਦਾ ਨਹੀਂ ਸੀ। ਸੁਬਾਹ ਫੇਰ ਅਠਾਰਾਂ ਵੀਹ ਕਿਲੋਮੀਟਰ ਸਾਨੂੰ ਵਾਪਸ ਹੀ ਆਉਣਾ ਪੈਣਾ ਸੀ, ਉੱਥੇ ਦੇਖਣ ਲਈ ਕੁਛ ਹੈ ਨਹੀਂ ਸੀ। ਟਾਈਮ ਹਲੇ ਹੋਇਆ ਇੱਕ ਵੱਜ ਕੇ ਬਾਰਾਂ ਮਿੰਟ, ਤੇ ਮਨਾਲੀ ਚੱਲ ਕੇ ਹੀ ਫੇਰ ਸਟੇ ਕਰਦੇ ਹਾਂ। ਹੁਣ ਵਾਪਸੀ ਅਸੀਂ ਟਨਲ ਕੋਲੇ ਫੇਰ ਆ ਗਏ ਹਾਂ। ਰਾਈਡਰ ਕੈਫੇ ਸਲਾਂਗ ਵੈਲੀ, ਇੱਥੇ ਰੁਕੇ ਹਾਂ, ਇੱਥੇ ਰੁਕ ਕੇ ਕੌਫੀ ਪੀਂਦੇ ਹਾਂ। ਕੌਫੀ ਪੀ ਕੇ ਫਿਰ ਆਪਾਂ ਡਾਇਰੈਕਟ ਇੱਥੋਂ ਚੱਲਾਂਗੇ ਮਨਾਲੀ, ਕਿਉਂਕਿ ਯਾਰ ਸਾਰੇ ਟੂਰਿਸਟ ਹੁਣ ਵਾਪਸ ਜਾਈ ਜਾਂਦੇ ਆ, ਉੱਥੇ ਜਾ ਕੇ ਫਿਰ ਰੂਮ ਮਿਲਣਾ ਮੁਸ਼ਕਲ ਹੋ ਜਾਣਾ। ਲੈ ਲੈ ਚਲੋ ਕੌਫੀ ਪੀ ਕੇ ਫਿਰ ਮਿਲਦੇ ਹਾਂ ਡਾਇਰੈਕਟ ਫਿਰ ਆਪਣੇ ਬੁਲਟ ਤੇ ਕਰਾਂ ਤੁਹਾਨੂੰ। ਕੌਫੀ ਪੀਣੀ ਕਿ ਕੀ?
ਓਏ ਉਹਨੂੰ ਲਾਈ ਫੋਨ ਕਿੱਥੇ?
ਬਈ ਕੌਫੀ ਇੰਨੀ ਬਿੰਦਾਸ ਸੀ ਨਾ, ਰਾਈਡਰ ਕੈਫੇ ਤੇ ਕੌਫੀ ਪੀਤੀ, ਬਹੁਤ ਜ਼ਬਰਦਸਤ ਬਣਾਈ ਉਹਨਾਂ ਨੇ। ਦੋ ਕੱਪ ਪੀ ਲਏ ਮੈਂ ਤੇ ਜੱਪੀ ਨੇ, ਦੋ ਦੋ ਕੱਪ ਪੀਤੇ, ਬਾਕੀਆਂ ਨੇ ਇੱਕ। ਸਵਾਦ ਆ ਗਿਆ ਯਾਰ। ਟਾਈਮ ਤਿੰਨ ਵੱਜ ਕੇ ਪੰਜ ਮਿੰਟ ਹੋ ਗਏ ਆ। ਹੁਣ ਡਾਇਰੈਕਟ ਆਪਾਂ ਮਨਾਲੀ ਜਾ ਕੇ ਰੁਕਣਾ ਯਾਰ। ਉਹ ਅੱਗ ਲੱਗੀ ਪਈ ਉੱਪਰਲੇ, ਕਿਤੇ ਸਨੋ ਕਿਤੇ ਅੱਗ, ਉਹ ਦੇਖੋ ਸਾਰੇ ਯਾਰ। ਇਹ ਕੀ ਚੱਕਰ ਬਈ? ਇਹ ਗਰਮੀ ਦਾ ਕਰਕੇ ਹੈ ਸ਼ਾਇਦ। ਚਲੋ ਡਾਇਰੈਕਟ ਚੱਲਦੇ ਆ ਮਨਾਲੀ, ਹੋਟਲ ਲੱਭਦੇ ਆ, ਫਿਰ ਦੇਖਦੇ ਆ ਅਗਲਾ ਪ੍ਰੋਗਰਾਮ ਕੀ ਹੈ। ਇੱਕ ਮਿੰਟ ਆਤੇ हैं ਯਾਰ। ਆਹ ਹੋਟਲ ਸੀਗਾ ਬਈ ਦਸ ਸ਼ਿਵਾਲਿਕ, ਦੇਖਦੇ ਕਿੰਨੀ ਕੁ ਬੁਕਿੰਗ ਹੈਗੀ ਇੱਥੇ ਤੇ ਕੀ ਹਿਸਾਬ ਕਿਤਾਬ ਆ, ਰੂਮ ਦੀ ਅਵੇਲੇਬਿਲਟੀ ਹੈ ਜਾਂ ਨਹੀਂ ਹੈ, ਫਿਰ ਤੁਹਾਨੂੰ ਦੱਸਦੇ ਅੱਗੇ ਕੀ ਸਮਾਚਾਰ ਆ। ਇੱਥੇ ਅਸੀਂ ਆਏ ਸੀ ਪਹਿਲਾਂ ਵੀ ਇੱਕ ਵਾਰੀ। ਹਾਂ, ਰੂਮ ਬਹੁਤ ਸ਼ਾਨਦਾਰ ਮਿਲ ਗਿਆ। ਬਾਈ ਨੂੰ ਦੱਸਿਆ ਵੀ ਮੈਂ ਸੈਕਿੰਡ ਟਾਈਮ ਆਇਆ, ਸੈਕਿੰਡ ਔਰ ਥਰਡ ਟਾਈਮ ਪ੍ਰਾਈਸ ਵੀ ਸੂਟੇਬਲ ਮਿਲ ਗਿਆ। ਮੈਂ ਤੁਹਾਨੂੰ ਇੱਕ ਵਾਰੀ ਰੂਮ ਦਾ ਵਾਕ ਅਰਾਊਂਡ ਦਿੰਦਾ ਏ। ਰੂਮ ਘੈਂਟ ਆ, ਆਹ ਦੇਖੋ, ਇੱਥੋਂ ਐਂਟਰੀ ਆ। ਆਹ ਮਨਦੀਪ ਸਿੰਘ, ਚਾਰ ਸੌ ਦੋ ਨੰਬਰ ਰੂਮ ਆ।
ਨਾਈਨ ਤੇ ਪੈਂਹਠ ਆ।
ਅੱਛਾ, ਆਹ ਇਕੱਠੇ ਆ।
ਇੱਧਰ ਹੀ ਵਾਸ਼ਰੂਮ ਹੈਗਾ ਜੀ। ਇੱਕ ਬੈੱਡ ਆ ਲੱਗਿਆ ਵਾ ਇੱਥੇ
ਰਹਿ ਨੌਂ ਨੰਬਰ ਆ ਰਿਸੈਪਸ਼ਨ ਦਾ ਇਹਨਾਂ ਦਾ।
ਤੇ ਇੱਕ ਬੈੱਡ ਆ ਲੱਗਿਆ ਵਾ ਇੱਥੇ।
ਪੈਂਹਠ ਆ, ਪੈਂਹਠ ਹੋ ਗਏ, ਮੈਂ ਜੇ ਪੁੱਛ ਲੈਣਾ।
ਪੈਂਹਠ ਦੂਜਾ ਵਾ।
ਹਾਂ,
ਠੀਕ ਤੇ
ਬਹੁਤ ਨਜ਼ਾਰੇਦਾਰ ਰੂਮ ਨੇ ਤੇ।
ਚਲੋ ਠੀਕ ਹੈ ਯਾਰ, ਅੱਜ ਦਾ ਸਾਡਾ ਇਹ ਸਫ਼ਰ ਮਨਾਲੀ ਟੂ ਸਿੱਸੂ, ਸਿੱਸੂ ਤੋਂ ਵਾਪਸ ਫੇਰ ਮਨਾਲੀ, ਇੱਥੇ ਆਪਾਂ ਕਰਦੇ ਹਾਂ ਖਤਮ ਤੇ ਨੈਕਸਟ ਵੀਡੀਓ 'ਚ ਫਿਰ ਮਿਲਦੇ ਹਾਂ ਜਲਦੀ। ਤਦ ਤੱਕ ਲਈ bye bye bye, take care.